ਵਿਦੇ ਵਿੱਚੋਂ ਕਿੱਥੇ ਕਿੱਥੇ ਕੰਟਰੀਆਂ ਦੇ ਵਿੱਚੋਂ ਅਸੀਂ ਏਜੰਟਾਂ ਦੇ ਮਾਗਰ ਪੈ ਕੇ ਨੌਜਵਾਨ ਵਾਪਸ ਕਰਵਾਏ ਨੇ ਉਹਦੀ ਵੀ ਗੱਲ ਸੁਣ ਲੈ ਕਾਂਗਰਸ ਦੇ ਲੀਡਰਾਂ ਨਾ ਤਾਂ ਅਸੀਂ ਕਿਸੇ ਤੋਂ ਅੱਜ ਤੇ ਘਰ ਦਵਿਆ ਨਾ ਝੁਕਿਆ ਤੇਰੀ ਮੰਜੀਪੜੀ ਅਸੀਂ ਟੋਕੀ ਐ ਕਿ ਜੇ ਤਰ੍ਹਾਂ ਨਾ ਇਮੀਗ੍ਰੇਸ਼ਨ ਦਾ ਕੰਮ ਬੰਦ ਕਰਾ ਚੋਰ ਬੰਦਾ ਤੂੰ ਤੁਸੀਂ ਇਹੋ ਜੀ ਕਮਾਲੀ ਕਾਲੀ ਕਮਾਈ ਕਰਕੇ ਗੱਡੀਆਂ ਮਹਿੰਗੀਆਂ ਖਰੀਦਦੇ ਹੋ ਵਧੀਆ ਲੈਗਜ਼ਰੀ ਲਾਇਫ ਫੌਂਡਾ ਆਉਣੇ ਉਹ ਸ਼ਰਮ ਕਰੋ ਜਿਨ੍ਹਾਂ ਵਿਦੇਸ਼ਾਂ ਦੇ ਵਿੱਚ ਤੁਸੀਂ ਨੌਜਵਾਨਾਂ ਨੂੰ ਧੱਕਿਆ ਜਿਨ੍ਹਾਂ ਵਿਦੇਸ਼ਾਂ ਦੇ ਵਿੱਚ ਨੌਜਵਾਨਾਂ ਨੂੰ ਤੁਸੀਂ ਭੇਜਿਆ ਉੱਥੇ ਹਾਲਾਤ ਜਾ ਕੇ ਦੇਖੋ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਦਾ ਪੈਸਾ ਇਹ ਤੋਂ ਭੰਨੇ ਤੋਂ ਕੋਈ ਡਰ ਰਿਹਾ ਕਬਰ ਆਇਆ ਨਾ ਮੈਂ ਕਹਿੰਦਾ ਵੀ ਜਿਹੜੇ ਦੇ ਵੀ ਏਜੰਟ ਦੀ ਅਸੀਂ ਮੰਜੀ ਤੇ ਠੋਕਾਂਗੇ ਯਾਦ ਰੱਖਣਗੇ ਜਿੱਤੋਂ ਜਿੱਤੋਂ ਪੈਸੇ ਦਿਵਾਏ ਨੇ ਉਹ ਤੋਂ ਉਹ ਤੋਂ ਲੈਤਾ ਹੋਵੇ ਜਾਂ ਕਿਸੇ ਤੋਂ ਏਜੰਟ ਤੋਂ ਲੈਂਦੇ ਹੁਣ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿੰਦਾ ਉਸ ਤੋਂ ਵੱਡੀ ਮੇਰੇ ਕੋਲੇ ਹੋਰ ਕੋਈ ਗੱਲ ਨਹੀਂ ਹੈ ਜਿਹੜਾ ਪਰਚਾ ਦਰਜ ਕਰਾਉਣਾ ਜੋ ਕਰਾਉਣਾ ਕਰਾਓ 700 ਤੋਂ 800 ਨੌਜਵਾਨਾਂ ਨੇ ਕੈਨੇਡਾ ਦੇ ਵਿੱਚ ਧਰਨਾ ਲਾ ਕੇ ਰੱਖਿਆ ਗੱਲ ਜਾਲੀ ਤੁਸੀਂ ਡਾਕੂਮੈਂਟ ਤੁਸੀਂ ਏਜੰਟਾਂ ਨੇ ਸਾਰਿਆਂ ਨੇ ਬਣਾ ਕੇ ਦਿੱਤੇ ਹਰ ਇੱਕ ਪਾਰਟੀ ਦੇ ਖਿਲਾਫ ਬੰਦਾ ਬੋਲਦਾ ਆ ਵੀ ਇਹ ਬੰਦੇ ਨੇ ਕਿਸੇ ਨੇ ਸਾਡੇ ਕੋਈ ਪੰਜਾਬ ਦੇ ਉਹ ਮੁੱਦੇ ਨੂੰ ਹੱਥ ਪਾਇਆ ਜਿਹੜੇ ਨੇ ਕਿਸੇ ਨੇ ਇੱਥੇ ਪਾਏ ਨਹੀਂ ਥੋੜੀ ਜਮੀਰ ਨਹੀਂ ਜ ਮਜ਼ਦੂਰਾਂ ਦੇ ਕਿਸਾਨਾਂ ਦੇ ਨੌਜਵਾਨ ਕਿਸੇ ਮਜ਼ਦੂਰ ਨੇ ਘਰ ਵੇਚ ਕੇ ਪੈਸੇ ਦਿੱਤੇ ਕਿਸੇ ਨੇ ਜ਼ਮੀਨ ਵੇਚ ਕੇ ਦਿੱਤੇ ਕਿਸੇ ਨੇ ਦੁਕਾਨ ਵੇਚ ਕੇ ਦਿੱਤੇ ਤੁਸੀਂ ਪੰਜਾਬ ਨੂੰ ਬਰਬਾਦ ਕਰਕੇ ਛੱਡਤਾ ਯਾਰ ਕੋਈ ਰਾਜਨੀਤੀ ਦਾ ਇੰਨਾ ਸ਼ੌਂਕ ਨਹੀਂ ਥੋੜੇ ਦਿਲਾਂ ਦੇ ਵਿੱਚ ਹੋਊਗੀ ਇਹ ਰਾਜਨੀਤੀ ਵਾਲੀ ਗੱਲ ਸਾਡੀ ਗੱਲ ਸਾਡੇ ਤਾਂ ਸੋਚਾਂ ਹੀ ਕੁਝ ਹੋਰ ਨੇ ਪਾਵਰਾਂ ਹੰਡਾ ਰਹੇ ਹੋਂ ਯਾਰ ਕੀ ਮੈਂ ਮਾੜਾ ਕਰਤਾ ਮੈਂ ਪੋਲਿਟਿਕਲ ਬੰਦੇ ਨੂੰ ਪੁੱਛਦਾ ਜੋ ਤੁਸੀਂ ਰਾਜਨੀਤਿਕ ਬੰਦੇ ਜੋ ਸਰਕਾਰ ਮੇਰੇ ਨਾਂ ਵਗਰ ਪਈ ਪਿਆ ਮੈਂ ਕੀ ਮਾੜਾ ਕਰਤਾ ਮਰਨ ਤੋਂ ਬਿਲਕੁਲ ਨਹੀਂ ਡਰਦਾ ਗੁਰੂ ਮਹਾਰਾਜ ਦੀ ਕਿਰਪਾ ਜੇਲ੍ਹ ਤੋਂ ਬਿਲਕੁਲ ਨਹੀਂ ਡਰਦਾ ਜੋ ਕੁਝ ਤੁਸੀਂ ਕਰਨਾ ਕਰ ਲਿਓ ਇਹੋ ਜੇ ਘੱਟੋ ਘੱਟ 15 ਤੋਂ 20 ਏਜੰਟ ਹੋਣਗੇ ਜਿਹੜੇ ਘਰ ਆ ਕੇ ਪੈਸਾ ਮੋੜ ਕੇ ਗਏ ਨੇਗੇ ਜੇ ਉਹਨਾਂ ਦਾ ਇਤਕਰਮ ਨੌਬ ਨਹੀਂ ਲੱਤਾ ਇਹਨਾਂ ਨੇ ਇੱਕ ਫੋਨ ਤੇ ਪੈਸੇ ਮੋੜਤੇ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋ ਚਾਰ ਕਿ ਜਿਹਨੇ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨ ਲਈ ਆਇਆ ਉਹ ਗੱਲਾਂ ਕਿਹੜੀਆਂ ਨੇ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਨੇ ਸਾਡੇ ਜਿਹੜਾ ਪੰਜਾਬ ਦੇ ਵਿੱਚ ਇੱਕ ਮੁੱਦਾ اٹھਾਇਆ ਏਜੰਟਾਂ ਵਾਲਾ ਮੁੱਦਾ ਬੜਾ ਭੱਖਿਆ ਤੁਹਾਨੂੰ ਸਭ ਨੂੰ ਇਸ ਚੀਜ਼ ਦਾ ਪਤਾ ਹੀ ਹੈ ਕਿ ਕੱਲਾ ਆਪਣਾ ਏਜੰਟਾਂ ਵਾਲਾ ਮੁੱਦਾ ਨਹੀਂ ਗੱਲ ਆਪਣੀ ਪੰਜਾਬ ਦੀ ਹੈ ਜਿੰਨੇ ਕੁ ਜੋਗਰੇ ਅਸੀਂ ਹੈਗਾ ਜਿੰਨੇ ਕੁ ਜੋਗਰਾ ਮੈਂ ਹੈਗਾ ਮੈਂ ਉਹ ਹਰ ਇੱਕ ਜਿਹੜੀ ਪੰਜਾਬ ਦੇ ਮੁੱਦੇ ਤੇ ਅਸੀਂ ਆਵਾਜ਼ ਠਾਉਂਦੇ ਆਇਆ ਵੇਸਾ ਕਿ ਜਿਹੜੀ ਮੇਰੀ ਲੜਾਈ ਸਾਡੀ ਪੰਜਾਬ ਦੀ ਉਹ ਰਾਜਨੀਤਿਕ ਪਾਰਟੀਆਂ ਨਾਲ ਹਰ ਇੱਕ ਨੇ ਨਹੀਂ ਰਹੀ ਆ ਜਿਹੜੇ ਲੀਡਰ ਲੈ ਕੇ ਸਾਡੇ ਤੋਂ ਵੋਟਾਂ ਵੋਟਾਂ ਲੈਣ ਤੋਂ ਪਹਿਲਾਂ ਗੱਲਾਂ ਕੁਝ ਹੋਰ ਹੁੰਦੀਆਂ ਨੇ ਵੋਟਾਂ ਜਦੋਂ ਬਾਅਦ ਵਿੱਚ ਮੰਤਰੀ ਐਮ ਐਲ ਏ ਬਣ ਜਾਂਦੇ ਨੇ ਬਾਅਦ ਸਾਰੀਆਂ ਹੀ ਗੱਲਾਂ ਤੋਂ ਜਿਹੜੀਆਂ ਉਹ ਮੁੱਕਰ ਜਾਂਦੇ ਨੇ ਭੁੱਲ ਜਾਂਦੇ ਨੇਗੇ ਉਹਨਾਂ ਨੇ ਸਾਰੇ ਹੀ ਪੋਲੀਟੀਕਲ ਬੰਦਿਆਂ ਦੇ ਸੀ ਖਿਲਾਫ ਬੋਲਦੇ ਆਏ ਆ ਪਰ ਜਿਹੜੀਆਂ ਗੁਰੂ ਮਹਾਰਾਜ ਨੇ ਡਿਊਟੀ ਲਾਈਆ ਏਜੰਟਾਂ ਲਈ ਇਹਦੇ ਦੇ ਉੱਪਰ ਮੈਨੂੰ ਨਹੀਂ ਲੱਗਦਾ ਵੀ ਕਿਸੇ ਪੋਲੀਟੀਕਲ ਬੰਦੇ ਨੇ ਜਾਂ ਕਿਸੇ ਹੋਰ ਕਿਸੇ ਭਰਾ ਨੇ ਇਸ ਜਿਸ ਤਰ੍ਹਾਂ ਆਪਾਂ ਵਿਵਾਕੀ ਦੇ ਨਾਲ ਆਵਾਜ਼ ਠਾਈ ਹੈ ਕਿਸੇ ਨੇ ਹੋਰ ਠਾਈ ਹੋਵੇ ਨਹੀਂ ਤੁਸੀਂ ਦੇਖਿਆ 20 250 50 ਹਜ਼ਾਰ ਰੁਪਏ ਲੈ ਕੇ ਸਾਰੇ ਹੀ ਚੁੱਪ ਕਰ ਜਾਂਦੇ ਨੇ ਕਲਾਕਾਰ ਇਹਨਾਂ ਦੇ ਪ੍ਰੋਮੋਸ਼ਨ ਕਰੀ ਜਾਂਦੇ ਨੇ ਨਿਊ ਚੈਨਲ ਇਹਨਾਂ ਏਜੰਟਾਂ ਦੇ ਪ੍ਰੋਮੋਸ਼ਨ ਕਰੀ ਜਾਂਦੇ ਨੇ ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਸਮੱਸਿਆ ਰਾਜਨੀਤਿਕ ਲੀਡਰ ਵੀ ਇਸ ਨੂੰ ਕਹਿ ਰਹੇ ਨੇ ਕਿ ਪ੍ਰਵਾਸ ਦੀ ਬਹੁਤ ਵੱਡੀ ਸਮੱਸਿਆ ਹੈ ਪੰਜਾਬ ਦੇ ਵਿੱਚ ਕੋਈ ਰਹਿਣ ਨੂੰ ਤਿਆਰ ਨਹੀਂ ਪੰਜਾਬ ਖਾਲੀ ਹੋ ਗਿਆ ਪੰਜਾਬ ਦੇ ਉੱਪਰ ਪ੍ਰਵਾਸੀਆਂ ਦਾ ਕਬਜ਼ਾ ਹੋ ਗਿਆ ਇਹ ਸਾਰਾ ਕੁਝ ਅਸੀਂ ਦੇਖ ਹੀ ਰਹੇ ਹਾਂ ਇਹਦੇ ਉੱਪਰ ਕਿਸੇ ਨੇ ਪਰ ਆਵਾਜ਼ ਠਾਉਣ ਨੂੰ ਕੋਈ ਬੰਦਾ ਤਿਆਰ ਨਹੀਂ ਆਪਾਂ ਠਾਈ ਆਪਾਂ ਖੁੱਲ੍ਹ ਕੇ ਠਾਈ ਆ ਆਪਾਂ ਕਿਹਾ ਇਹ ਪੰਜਾਬ ਦੇ ਵਿੱਚ 30-35 ਹਜ਼ਾਰ ਜੰਟਾ ਸਾਰੇ ਦੇ ਸਾਰੇ ਹੀ ਮਾ ਠੱਗ ਕਹਿਣਾ ਮੇਰੀ ਧਿਆਨ ਨਾਲ ਗੱਲ ਸੁਣ ਲਓ ਮੈਂ ਕਿਸੇ ਨੂੰ ਨਹੀਂ ਬਖਸਦਾ ਜਿਹੜੇ ਨੇ ਵੀ ਇਹ ਮੁੱਦਾ ਜਿਹੜੇ ਨੇ ਵੀ ਇਹ ਕੰਮ ਤੋੜ ਲਿਆ ਇਹਦੇ ਵਿੱਚ ਮੈਨੂੰ ਤਾਂ ਲੱਗਦਾ ਨਹੀਂ ਮੈਨੂੰ ਤੱਕ ਕੋਈ ਅੱਜ ਤੱਕ ਦੇਖਿਆ ਨਹੀਂ ਵੀ ਕਿਹੜਾ ਨੇ ਇਮਾਨਦਾਰੀ ਨਾਲ ਕੰਮ ਕੀਤਾ ਕੰਮ 20 ਹਜ਼ਾਰ ਦਾ ਹੁੰਦਾ ਜਾ ਕੇ 20 ਲੱਖ ਦੇ ਵਿੱਚ ਕੰਮ ਜਿਹੜਾ ਕਿ ਫੀਸਾਂ ਦੇ ਨਾਂ ਤੇ ਕਿਵੇਂ ਕਿਵੇਂ ਠੱਗੀਆਂ ਵੱਜ ਰਹੀਆਂ ਨੇਗੀਆਂ फीस ਹੈਗੀ ਆ 5 ਲੱਖ ਰੁਪਏ ਲੈਂਦੇ ਨੇਗੇ ਕਾਲਜਾਂ ਤੋਂ ਉੱਥੇ ਕਹਿੰਦੇ ਨੇ ਪ੍ਰਾਈਵੇਟਾਂ ਦਾ 12-12 15-15 ਲੱਖ ਰੁਪਏ ਫੀਸ ਫੀਸ ਦੇ ਵਿੱਚੋਂ ਹੀ ਕਮਾ ਲੈਂਦੇ ਨੇ ਸਟੱਡੀ ਵੀਜ਼ੇ ਦੀ ਗੱਲ ਕਰੀਏ ਇੰਨਾ-ਇੰਨਾ ਪੈਸਾ ਕਮਾ ਰਹੇ ਨੇਗੇ ਟੂਰਿਸਟ ਵੀਜ਼ਾ ਜਿਹੜਾ ਕਿ 20000 ਰੁਪਏ ਦੇ ਵਿੱਚ ਟੂਰਿਸਟ ਵੀਜ਼ਾ ਲੱਗਦਾ 5-5 ਲੱਖ ਰੁਪਏ ਦੇ ਵਿੱਚ ਟੂਰਿਸਟ ਵੀਜ਼ਾ ਲਾ ਕੇ ਦੇਈ ਜਾਂਦੇ ਨੇ ਵਰਕ ਪਰਮਿਟ ਵੀਜ਼ੇ ਦੀ ਕਹਿੰਦੇ ਨੇ ਵਰਕ ਪਰਮਿਟ ਲਾ ਕੇ ਟੂਰਿਸਟ ਵੀਜ਼ੇ ਭੇਜ ਦਿੰਦੇ ਨੇਗੇ ਦਵਾਈ ਦੇ ਵਿੱਚੋਂ ਕਿੱਥੇ-ਕਿੱਥੇ ਕੰਟਰੀਆਂ ਦੇ ਵਿੱਚ ਅਸੀਂ ਏਜੰਟਾਂ ਦੇ ਮਾਗਰ ਪੈ ਕੇ ਨੌਜਵਾਨ ਵਾਪਸ ਕਰ ਪਰੇ ਕੋਈ ਗੱਲ ਇਹ ਆ ਵੀ ਇਹ ਜਨਤਾ ਦੇ ਨਾਲ ਵਿਵਾਕੀ ਦੇ ਨਾਲ ਮੁੱਦਾ ਠਾਇਆ ਇਹਨਾਂ ਨੇ ਕਰੋੜਾਂ ਰੁਪਇਆ ਬੰਦੇ ਹੋ ਏਜੰਟ ਸਾਫ ਰਹੇ ਨੇਗੇ ਇਹਨਾਂ ਨੇ ਕਿਸੇ ਨੇ ਵੀ ਅਜੇ ਤੱਕ ਜਿਹੜਾ ਇਹਨਾਂ ਦੇ ਖਿਲਾਫ ਨਹੀਂ ਕਿਸੇ ਦੇ ਬੋਲਣ ਦੀ ਜ਼ਰੂਰਤ ਕਰੀ ਕਿਉਂਕਿ ਹਰ ਇੱਕ ਬੰਦੇ ਨੂੰ ਪੈਸੇ ਦੇ ਕੇ ਚੁੱਪ ਕਰਾ ਲੈਂਦੇ ਨੇਗੇ ਜਿਹੜੇ ਬੰਦੇ ਨੂੰ ਕਰੋੜ ਰੁਪਇਆ ਵਿਕਦਾ ਬਣਦਾ ਕਰੋੜ ਰੁਪਇਆ ਬਣਦਾ ਉਹਨੂੰ ਕਿਸੇ ਨੂੰ 5-4 ਲੱਖ ਰੁਪਏ ਦੇਣਾ ਕਿੱਡੀ ਕਬੱਡੀ ਗੱਲ ਹੈ ਮੈਂ ਗੁਰੂ ਮਾਜ ਅੱਜ ਮੈਂ ਲੋਕਾਂ ਨੂੰ ਗੱਲ ਕਹਿਣਾ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਰੱਖ ਕੇ ਗੱਲ ਕਹਿਣਾ ਸਭਾ ਲੈਣ ਚੱਲ ਰਹੇ ਨੇ ਜੇ 1 ਰੁਪਇਆ ਦਾ ਕਿਸ ਉਹ ਤੋਂ ਉਹ ਤੋਂ ਲੈਂਦਾ ਹੋਵੇ ਜਾਂ ਕਿਸੇ ਤੋਂ ਏਜੰਟ ਤੋਂ ਲੈਂਦੇ ਹੁਣ ਗੁਰੂ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਹਿੰਦਾ ਉਸ ਤੋਂ ਵੱਡੀ ਮੇਰੇ ਕੋਲੇ ਹੋਰ ਕੋਈ ਗੱਲ ਨਹੀਂ ਹੈਗੀ ਜਿਹਨੇ ਕੁਝ ਬੋਲਣਾ ਬੋਲੀ ਜਾਵੇ ਕਿਉਂਕਿ ਸਾਡੀ ਡਿਊਟੀ ਮਹਾਰਾਜ ਨੇ ਲਾਈ ਆ ਮਹਾਰਾਜ ਕੋਈ ਸੇਵਾ ਲੈ ਰਿਹਾ ਉਹ ਅਸੀਂ ਸੇਵਾ ਨਿਭਾ ਰਹੇ ਹਾਂ ਕਰੋੜਾ ਰੁਪਿਆ ਪੰਜਾਬ ਦਾ ਵਾਪਸ ਹੋ ਗਿਆ ਇਹਦੀ ਕਿਸੇ ਨੂੰ ਵੀ ਪਿਛਲੇ ਆਂਦਣਾ ਦੇ ਵਿੱਚ ਆਉਣ ਇਹਨਾਂ ਨਾਲ ਅੱਥੇ ਕਿਸੇ ਬੰਦੇ ਦੀ ਇੰਟਰਵਿਊ ਕੀਤੀ ਸੀ ਉਹਨਾਂ ਨੂੰ ਆਖਿਆ ਸਾਡੇ ਤੋਂ ਵਿੱਦ ਪ੍ਰੂਫ ਲੈ ਕੇ ਜਾਓ ਜਿਹੜਾ ਮਰਜ਼ੀ ਫੋਨ ਜਿਹਨੂੰ ਮਰਜ਼ੀ ਬੰਦੇ ਨੂੰ ਫੋਨ ਲਾਓ ਜਿੱਦੇ ਸੇ ਪੈਸੇ ਵਾਪਸ ਕਰਾਉਣੇ ਆ ਇਹ ਗੱਲ ਜਿਹੜਾ ਇਹ ਸਾਰੇ ਕੰਮ ਕੀਤੇ ਇੱਕ ਇਹਦੇ ਵਿੱਚ ਏਜੰਟ ਨਾਲ ਬੜੀ ਵੀਡੀਓ ਵਾਇਰਲ ਹੋ ਰਹੀ ਆ ਸਹੋਤਾ ਸਹੋਤਾ ਉਹ ਕਹਿੰਦਾ ਮੈਂ ਕਾਂਗਰਸ ਦਾ ਲੀਡਰ ਆ ਮੇਰੀ ਗੱਲ ਸੁਣ ਲੈ ਕਾਂਗਰਸ ਦਾ ਲੀਡਰ ਆ ਨਾ ਤਾਂ ਅਸੀਂ ਕਿਸੇ ਤੋਂ ਅਜੇ ਤੱਕ ਡਰਦੇ ਆ ਨਾ ਝੁਕਿਆ ਧਿਆਨ ਨਾਲ ਗੱਲ ਸੁਣ ਲੈ ਤੇਰੀਆਂ ਗਾਲਾਂ ਮੇਰੇ ਕੋਲ ਐਸੀਆਂ ਪਈਆਂ ਨੇ ਕਿ ਤੇਰੇ ਜਿਹੜੀਆਂ ਤੂੰ ਗੱਲਾਂ ਕਰਦਾ ਨਾ ਤੇਰੀ ਐਸੀ ਮੰਜੀ ਪੀੜੀ ਠੋਕੂਗਾ ਕਿ ਤੇਰੇ ਪਿਓ ਦੱਦੇ ਵੀ ਯਾਦ ਕਰਨਗੇ ਧਿਆਨ ਨਾਲ ਗੱਲ ਸੁਣ ਲਈ ਤੇਰੀਆਂ ਗਾਲਾਂ ਮੈਂ ਐਸੀਆਂ ਵਾਇਰਲ ਕਰ ਸਕਦਾ ਮੈਂ ਜੋ ਤੈਨੂੰ ਗਾਲਾਂ ਕੱਢੀਆਂ ਨੇ ਉਹ ਵੀ ਸੁਣਾਉਣ ਦਾ ਜੋ ਤੈਨੂੰ ਮੈਂ ਸ਼ਲੋਕ ਪਾਏ ਨੇ ਉਹ ਵੀ ਸੁਣਾ ਤੂੰ ਗੱਲ ਤੂੰ ਕਹਣਾ ਤੂੰ ਜੋ ਗੱਲਾਂ ਕਰਦਾ ਵੀ ਏਜੰਟ ਇਹ ਤੋਂ ਭਾਨੇ ਤੋਂ ਕੋਈ ਡਰ ਰਿਹਾ ਕਬਰ ਆਇਆ ਨਾ ਮੈਂ ਕਹਣਾ ਵੀ ਜਿਹੜੇ ਵੀ ਏਜੰਟ ਦੀ ਅਸੀਂ ਮੰਜੀਪੜੀ ਠੋਕਾਂਗੇ ਯਾਦ ਰੱਖਣਗੇ ਤੁਸੀਂ ਗੱਲ ਕਿਹੜੀ ਕਰਦਾ ਤੇਰੀ ਮੰਜੀਪੜੀ ਅਸੀਂ ਟੋਕੀ ਐ ਕਿ ਜੇ ਤਰ੍ਹਾਂ ਨਾ ਇਮੀਗ੍ਰੇਸ਼ਨ ਦਾ ਕੰਮ ਬੰਦ ਕਰਾ ਚੋਰ ਬੰਦਾ ਤੂੰ ਚੋਰ ਬੰਦਾ ਸਿਰੇ ਦਾ ਬੰਦਾ ਤੂੰ 4.5 ਲੱਖ ਰੁਪਏ ਲੈ ਕੇ ਬੰਦੇ ਤੋਂ ਸਾਡੇ ਕੋਲੇ ਅਸੀਂ ਤਾਂ ਤੈਨੂੰ ਜਾਣਦੇ ਤੱਕ ਵੀ ਨਹੀਂ ਸੀ ਤੂੰ ਕੌਣ ਆ 4.5 ਲੱਖ ਰੁਪਏ ਬੰਦੇ ਤੋਂ ਲੈਤਾ ਤੂੰ ਅਮ ਰੇਰ ਕੋਟਲ ਦਾ ਸਾਡਾ ਮੁਸਲਮਾਨ ਭਰਾ ਸੀਗਾ ਨਾ ਸਾਡੇ ਕੋਲੇ ਕਿਸੇ ਧਰਮ ਦੀ ਗੱਲ ਆ ਨਾ ਕੋਈ ਜਾਤ ਦੀ ਮਜਬਦ ਦੀ ਗੱਲ ਆ ਜਿਹੜਾ ਇਹ ਬੰਦਾ ਆ ਗਿਆ ਸੀ ਹਰ ਇੱਕ ਬੰਦਰੀ ਸੁਣਦੇ ਆ ਤੂੰ ਚੋਰ ਬੰਦਾ ਤੇਰੇ ਸਾਹਮਣੇ ਸਬੂਤ ਬੰਦਾ ਪੇਸ਼ ਕਰਤਾ ਤੂੰ ਗੱਲ ਇਹ ਕਹਿਣਾ ਵੀ ਏਜੰਟਾਂ ਨੂੰ ਭਾਨਦੇ ਕਿਦੋਂ ਡਰਨ ਘਬਰਾਉਣ ਦੀ ਸਾਰਿਆਂ ਦਾ ਮੂਫ ਤਾਂ ਚੜਾਤਾ ਏਜੰਟਾਂ ਦਾ ਕਿਹੜਾ ਏਜੰਟਾ ਵੀ ਅੱਜ ਖੁੱਲ੍ਹ ਵੀ ਆਏ ਗੱਲ ਕਹਿਦੇ ਵੀ ਭਾਨੇ ਦੇ ਖਿਲਾਫ ਜਿਹੜਾ ਪਰਚਾ ਦਰਜ ਕਰਾਉਣਾ ਜੋ ਕਰਾਉਣਾ ਕਰਾਓ ਜੋ ਕੰਮ ਖੁੱਲ੍ਹ ਕੇ ਵਿਵਾਕੀ ਦੇ ਨਾਲ ਬਾਤ ਚੱਕੀ ਹੈ ਤੈਨੂੰ ਮੰਜੀ ਵੀ ਟੋਕਣੇ ਜਿੱਥੇ ਮਰਜੀ ਦੇਖਣਾ ਗਾ ਤੇਰੀ ਉਹ ਹਾਲਾਤ ਕਰੂੰ ਕਿਉਂਕਿ ਮੈਂ ਆਪਣੇ ਆਪ ਤੇ ਮੈਨੂੰ ਬੜੇ ਸਿਹਰਦ ਬੰਦੇ ਸੁਣਦੇ ਨੇ ਮਾਵਾ ਭੈਣਾ ਸੁਣਦੇ ਨੇ ਪਹਿਲਾਂ ਅਸੀਂ ਗਾਲਾਂ ਗੂਲਾਂ ਬਹੁਤ ਕਰਦੇ ਸੀਗੇ ਅਸੀਂ ਉਸ ਤੋਂ ਬਾਅਦ ਤਾਂ ਆਇਆ ਤੂੰ ਸਾਲਿਆ ਚਵਲ ਬੰਦਿਆ ਤੇਰੀ ਤੂੰ ਸਮਝ ਕੀ ਰਿਹਾ ਤੂੰ ਆਪਦੇ ਆਪ ਨੂੰ ਲੋਕਾਂ ਦਾ ਲੈ ਕੇ ਪੈਸਾ ਤੇ ਕਰੋੜਾਂ ਰੁਪਇਆ ਕਮਾ ਰਿਹਾ ਤੁਸੀਂ ਕੋਠੀਆਂ ਖੜੀਆਂ ਕਰ ਲੀਆਂ ਤੁਸੀਂ ਵੱਡੀਆਂ ਵੱਡੀਆਂ ਗੱਡੀਆਂ ਲੈ ਲਈਆਂ ਤੁਸੀਂ ਘਰਾਂ ਦੇ ਨਾਲ ਸਪான்ਸਰ ਰੱਖ ਲਏ ਉਹਨਾਂ ਦੇ ਨਾਲ ਸਪான்ਸਰ ਰੱਖ ਲਏ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਦਾ ਪੈਸਾ ਲੋਕਾਂ ਦੇ ਵਿੱਚ ਆਹ ਉਹਦੇ ਲੋਕਾਂ ਦੇ ਲੈ ਲੈ ਪੈਸੇ ਗਰੀਬ ਬੰਦੇ ਨੇ ਤੁਹਾਡੇ ਤੋਂ 4-4 5-5 ਲੱਖ ਰੁਪਏ ਲੈ ਕੇ ਤੁਹਾਨੂੰ ਤੁਹਾਨੂੰ ਤੁਹਾਡੇ ਮੂਰੇ ਸੱਟ ਰਹੇ ਨੇਗੇ ਤੁਸੀਂ ਕਰ ਕੀ ਰਹੇ ਹੋਏ ਯਾਰ ਪੰਜਾਬ ਦੇ ਹਰ ਇੱਕ ਪੰਜਾਬ ਦੇ ਪਿੰਡ ਦੇ ਵਿੱਚ ਤੇ ਰਾਹਿਆਰ ਪਿੰਡਾਂ 10 ਬੰਦਿਆਂ ਦੇ ਨਾਲ 20 ਬੰਦਿਆਂ ਨਾਲ ਹਰ ਇੱਕ ਦੇ ਨਾਲ ਠੱਗੀ ਵਜੀ ਹੋਈ ਹੈ ਜਿਨ੍ਹਾਂ ਨੂੰ ਤੁਸੀਂ ਬਾਹਰ ਭੇਜੀ ਵੀ ਦਿੱਤਾ ਵਿਦੇਸ਼ਾਂ ਦੇ ਵਿੱਚ ਚਲੇ ਵੀ ਗਏ ਤੁਸੀਂ 10-10 ਲੱਖ ਰੁਪਏ ਇੱਕ ਬੰਦੇ ਮਗਰ ਕਮਾਇਆ 20-20 ਲੱਖ ਰੁਪਏ ਕਮਾਇਆ ਇਹ ਕਾਲੀ ਕਮਾਈ ਨਹੀਂ ਇਹ ਕਾਲਾ ਧੰਦਾ ਨਹੀਂ ਇਸ ਤੋਂ ਵੱਡਾ ਹੋਰ ਕਾਲਾ ਧੰਦਾ ਕਿਹੜਾ ਹੋ ਸਕਦਾ ਦੱਸੋ ਮੈਨੂੰ ਏਜੰਟੋ ਸਾਬਤ ਕਰੋ ਤੁਸੀਂ ਕਰਨੀ ਆ ਕਮਾਈ ਕਿਰਤ ਕਰਨੀ ਆ ਕਰੋ ਠੀਕ ਹੈ ਜੇ ਯਾਰ ਕਿਸੇ ਦਾ ਕਰਿਆ 10-2000 ਰੁਪਏ 20-5000 ਰੁਪਏ ਕਵਾਲੋ ਉਹ 10-10 ਲੱਖ ਰੁਪਏ ਲੈ ਕੇ ਤੁਹਾਡੇ ਢੱਡ ਨਹੀਂ ਭਰੇ ਤੁਹਾਡੇ ਢੱਡ ਨਹੀਂ ਭਰੇ ਲੋਕਾਂ ਤੁਹਾਡੇ ਏਜੰਟਾਂ ਦੇ ਤੁਸੀਂ ਇਹੋ ਜੀ ਕਮਾਲੀ ਕਾਲੀ ਕਮਾਈ ਕਰਕੇ ਗੱਡੀਆਂ ਮਹਿੰਗੀਆਂ ਖਰੀਦਦੇ ਹੋ ਵਧੀਆ ਲੈਗਜ਼ਰੀ ਲਾਈਫ ਫੰਡਾ ਆਉਣੇ ਉਹ ਸ਼ਰਮ ਕਰੋ ਜਿਨ੍ਹਾਂ ਵਿਦੇਸ਼ਾਂ ਦੇ ਵਿੱਚ ਤੁਸੀਂ ਨੌਜਵਾਨਾਂ ਨੂੰ ਧੱਕਿਆ ਜਿਨ੍ਹਾਂ ਵਿਦੇਸ਼ਾਂ ਦੇ ਵਿੱਚ ਨੌਜਵਾਨਾਂ ਨੂੰ ਤੁਸੀਂ ਭੇਜਿਆ ਉੱਥੇ ਹਾਲਾਤ ਜਾ ਕੇ ਦੇਖੋ ਉੱਥੇ ਹਾਲਾਤ ਜਾ ਕੇ ਦੇਖੋ ਨੌਜਵਾਨਾਂ ਦੇ ਹਾਲਾਤ ਕੀ ਨੇਗੇ ਪੰਜਾਬ ਨੂੰ ਸੁਧਾਰਨ ਦੀ ਗੱਲ ਹੈ ਪੰਜਾਬ ਨੂੰ ਬਚਾਉਣ ਦੀ ਗੱਲ ਹੈ ਤੁਸੀਂ ਇੱਥੇ ਕਿਸੇ ਇੱਥੇ ਕੋਈ ਤੁਸੀਂ ਇੱਥੇ ਕੋਈ ਨੌਜਵਾਨਾਂ ਵਾਲੇ ਰਜਗਾਰ ਪੈਦਾ ਕਰਦੇ ਇੱਥੇ ਕੰਮ ਪੈਦਾ ਕਰਦੇ ਤੁਸੀਂ ਆਪਣੀਆਂ ਇੱਕ ਪੈਸਾ ਕਮਾਉਣ ਦੇ ਮਾਰੇ ਨੇ ਲੀਡਰਾਂ ਦੇ ਨਾਲ ਰਲ ਕੇ ਰਾਜਨੀਤਿਕ ਬੰਦਿਆਂ ਦੇ ਨਾਲ ਰਲ ਕੇ ਤੁਸੀਂ ਸਾਰੇ ਪੰਜਾਬ ਨੂੰ ਜਾੜਨ ਵਾਲੇ ਤੁਰਪੇ ਯਾਰ 700 ਤੋਂ 800 ਨੌਜਵਾਨਾਂ ਨੇ ਕੈਨੇਡਾ ਦੇ ਵਿੱਚ ਧਰਨਾ ਲਾ ਕੇ ਰੱਖਿਆ ਗੱਲ ਜਾਲੀ ਤੁਸੀਂ ਡਾਕੂਮੈਂਟ ਤੁਸੀਂ ਏਜੰਟਾਂ ਨੇ ਸਾਰਿਆਂ ਨੇ ਬਣਾ ਕੇ ਦਿੱਤੇ ਇੱਥੇ ਤੁਸੀਂ ਦੇਖ ਲਓ ਕਿੰਨੇ ਕਿੰਨੇ ਡਾਕੂਮੈਂਟ ਬਣਾ ਕੇ ਨੌਜਵਾਨ ਜੇਲ੍ਹਾਂ ਦੇ ਵਿੱਚ ਫਸੇ ਪਏ ਨੇਗੇ ਕਿਹੜੀਆਂ ਜੇਲ੍ਹਾਂ ਦੇ ਵਿੱਚ ਕਿੱਥੇ ਕਿੱਥੇ ਗੱਲ ਕਰੀਏ ਸਾਰੇ ਨੌਜਵਾਨ ਆ ਗੱਲ ਕਰਾਂ ਜੇ ਮੈਂ ਮਲੇਸ਼ੀਆ ਦੀ ਗੱਲ ਕਰਾਂ ਕਿੱਥੇ ਕਿੱਥੇ ਦੀ ਗੱਲ ਕਰਾਂ ਆ ਜਿਹੜੇ ਨਾਲ ਜਿਹੜੀਆਂ ਅਰਬ ਕੰਟਰੀਆਂ ਨੇ ਇੱਥੇ ਸਾਰੀਆਂ ਕੰਟਰੀਆਂ ਦੇ ਵਿੱਚ ਮਜ਼ਦੂਰਾਂ ਦੇ ਨੌਜਵਾਨ ਸਾਡੇ 30 ਪੁੱਤ ਫਸੇ ਪਏ ਨੇਗੇ ਯਾਰ ਰੋਂਦੇ ਨੇਗੇ ਤੁਸੀਂ ਇਹੋ ਜਿਹਾ ਦੇ ਦੇ ਝਾਸੇ ਤੁਸੀਂ 50 ਉੱਥੇ ਲੱਖ ਰੁਪਏ ਤੁਹਾਨੂੰ ਸਾਡੀ ਕੰਪਨੀ ਕਮਾ ਕੇ ਦਊ ਸਾਨੂੰ 1.5 ਲੱਖ ਰੁਪਏ ਮਹੀਨੇ ਦਾ ਕਮਾਓਗੇ 2 ਲੱਖ ਰੁਪਏ ਕਮਾਓਗੇ ਜਾ ਕੇ ਦੇਖੋ ਕੁਈ ਸੇ ਮਜ਼ਦੂਰ ਨੇ ਘਰ ਵੇਚ ਕੇ ਪੈਸੇ ਦਿੱਤੇ ਕਿਸੇ ਨੇ ਜ਼ਮੀਨ ਵੇਚ ਕੇ ਦਿੱਤੇ ਕਿਸੇ ਨੇ ਦੁਕਾਨ ਵੇਚ ਕੇ ਦਿੱਤੇ ਤੁਸੀਂ ਪੰਜਾਬ ਨੂੰ ਬਰਬਾਦ ਕਰਕੇ ਛੱਡਤਾ ਯਾਰ ਤੁਸੀਂ ਹਲੇ ਹਜੇ ਗੱਲਾਂ ਮੇਰੇ ਤੇ ਕਰ ਕਰਦੇ ਹੋ ਸਾਬਤ ਕਰੋ ਕਿਸ ਤੋਂ 1 ਰੁਪਿਆ ਲੈਂਤਾ ਹੋਵੇ ਇਸ ਕੰਮ ਦਾ ਅਜ ਤੱਕ ਕਿਸੇ ਬੰਦੇ ਨੇ ਇਸ ਮੁੱਦੇ ਦੇ ਵਾਇ ਨਹੀਂ ਠਾਈ ਕੀ ਕੀ ਮੈਨੂੰ ਇੱਕ ਗੱਲ ਦੱਸੋ ਕੀ ਹੋਰਾ ਸਟੇਟਾਂ ਦੇ ਵਿੱਚ ਹੋਰਾ ਸੂਬਿਆਂ ਦੇ ਵਿੱਚ ਏਜੰਟ ਹੈਗੇ ਨੇ ਪੰਜਾਬ ਦੇ ਵਿੱਚ ਹੀ ਕਿਉਂ ਨੇਗੇ ਪੰਜਾਬ ਦੇ ਲੋਕੋ ਬੜੀ ਸੋਚੀ ਸਮਝੀ ਸਾਜ਼ਿਸ਼ ਹੈ ਪੰਜਾਬ ਨੂੰ ਬਰਬਾਦ ਕਰਨ ਦੀ ਇਹ ਸਾਰੇ ਲੀਡਰ ਪੋਲੀਟੀਕਲ ਲੀਡਰ ਇਹਨਾਂ ਦੇ ਨਾਲ ਮਿਲੇ ਹੋਏ ਨੇਗੇ ਅਗਲੀ ਗੱਲ ਮੈਂ ਆਜਾਂ ਸਾਡੇ ਲੋਕਾਂ ਤੇ ਲੋਕੋ ਥੋੜੇ ਹੈਰਾਨ ਐ ਤੁਹਾਡੇ ਚ ਜਮੀਰ ਕੋਈ ਹੈਗੀ ਏ ਤੁਹਾਡੇ ਨਾਲ ਜੀ ਜਮੀਰ ਕਿਸੇ ਦੇ ਨਾਮ ਦੀ ਗੱਲ ਆਏਗੀ ਐ ਤੁਹਾਡੀ ਅਣਖ ਕੋਈ ਜਾਗਦੀ ਐ ਐਡੀ ਤੁਹਾਡੀ ਗੈਰਤ ਕਿਉਂ ਮਰ ਗਈ ਕੋਈ ਬੰਦਾ ਮੈਂ ਹਰ ਇੱਕ ਪੋਲੀਟੀਕਲ ਪਾਰਟੀ ਦੇ ਖਿਲਾਫ ਬੋਲਦਾ ਰਿਹਾ ਕੋਈ ਬੰਦਾ ਕਾਲੀਦਾਲ ਨਾਲ ਸੰਬੰਧ ਰੱਖਦਾ ਕੋਈ ਕਾਂਗਰਸ ਨਾਲ ਕੋਈ ਆਮ ਆਦਮੀ ਨਾਲ ਕੋਈ ਕਿਸੇ ਨਾਲ ਤੁਸਾਨੂੰ ਪਤਾ ਲ ਤੁਹਾਨੂੰ ਹੁਣ ਇੱਥੇ ਆ ਗਈ ਪੂਰੀ ਐਨ ਵਿੱਚੋਂ ਠੀਕ ਆ ਤੁਹਾਨੂੰ ਇੱਕ ਇੱਥੇ ਆਗਾ ਸਪੇਸ ਇੱਕ ਉਹ ਸੜਿਆ ਬੰਦਾ ਜਿਹੜਾ ਬੋਲੀ ਜਾਂਦਾ ਵੀ ਭਾਣੇ ਦੇ ਖਿਲਾਫ ਪਤਾ ਨਹੀਂ ਕੀ ਕੀਤਾ ਮੈਂ ਉਹਨੂੰ ਚੈਲੰਜ ਕਰਦਾ ਸਾਲਾ ਤਰੀ ਐਸਲੀ ਮੰਜੀਪੀੜੀ ਟੋਕੂ ਵੀ ਤਾਥੋਂ ਦਬਨ ਦਬਾਉਣ ਵਾਲੀ ਤਾਂ ਕਿਤੇ ਗੱਲ ਹੀ ਨਹੀਂ ਹੈਗੀ ਗੱਲ ਲੋਕਾਂ ਦੀ ਹੈ ਤੁਹਾਡੀ ਗੈਰਤ ਜਾਗਦੀ ਕਿਸੇ ਨੇ ਤੁਸੀਂ ਤੁਹਾਡੇ ਤੇ ਇਹ ਨਹੀਂ ਹੈਗਾ ਵੀ ਇਹ ਇਹ ਹਰ ਇੱਕ ਪਾਰਟੀ ਦੇ ਖਿਲਾਫ ਬੰਦਾ ਬੋਲਦਾ ਆ ਵੀ ਇਹ ਬੰਦੇ ਨੇ ਕਿਸੇ ਨੇ ਸਾਡੇ ਕੋਈ ਪੰਜਾਬ ਦੇ ਉਹ ਮੁੱਦੇ ਨੂੰ ਹੱਥ ਪਾਇਆ ਜਿਹੜੇ ਨੇ ਕਿਸੇ ਨੇ ਇੱਥੇ ਕਰ ਪਾਏ ਨਹੀਂ ਤੁਹਾਡੀ ਜ਼ਮੀਰ ਨਹੀਂ ਜਾਗਦੀ ਤੁਸੀਂ ਕੀ ਕਰਦੇ ਹੋ ਚੋਕ ਲਿਪਾਂ ਚੱਲ ਚੱਕ ਚੱਕ ਥੱਲੇ ਕਮੈਂਟ ਕਰ ਦਿਓ ਜਾ ਫੇਕ ਆਈਡਿਓ ਤੋਂ ਕਰਾਈ ਜਾਂਦੇ ਨੇ ਪੋਲਿਟਿਕਲ ਪਾਰਟੀਆਂ ਦੇ ਬੰਦੇ ਵੀ ਹੁਣ ਭਾਨੇ ਨੂੰ ਦਵਾ ਲਾਂਗੇ ਉਹ ਗੱਲ ਪੰਜਾਬ ਦੀ ਐ ਮੈਂ ਸੌਂ ਖਾ ਕੇ ਕਹਣਾ ਮੈਨੂੰ ਮਹਾਰਾਜ ਦੀ ਸੌਂ ਖਾ ਕੇ ਕਹਣਾ ਮੈਨੂੰ ਕੋਈ ਰਾਜਨੀਤੀ ਦੀ ਨਾ ਸੌਂ ਖਣੀ ਥੋੜੇ ਦਲਾਂ ਦੇ ਵਿੱਚ ਹੋਊਗੀ ਇਹ ਰਾਜਨੀਤੀ ਵਾਲੀ ਗੱਲ ਸਾਡੀ ਗੱਲ ਸਾਡੇ ਤਾਂ ਸੋਚਾਂ ਹੀ ਕੁਝ ਹੋਰ ਨੇ ਸਾਂਭੀ ਤੋਂ ਪਰਾਂਗ ਦੀਆਂ ਗੱਲਾਂ ਨੇ ਥੋੜੇ ਨੇ ਸਮਝ ਆਉਣ ਵਾਲੀਆਂ ਗੱਲਾਂ ਅਸੀਂ ਕਹਨੇ ਆ ਅਸੀਂ ਚਾਹਣੇ ਆ ਕਿ ਪੰਜਾਬ ਉਦੋਂ ਬਦਲੂ ਪੰਜਾਬ ਦੀ ਰਾਜਨੀਤੀ ਉਦੋਂ ਬਦਲੂ ਜਦੋਂ ਥੋੜੇ ਥੋੜੇ ਲੋਕ ਸਿਆਣੇ ਹੋਣਗੇ ਲੋਕ ਕਦੋਂ ਸਿਆਣੇ ਹੋਣਗੇ ਤੁਸੀਂ ਕੋਈ ਕਹਿੰਦਾ ਮੈਂ ਕਾਂਗਰਸ ਦਾ ਪੱਕਾ ਵਰਕਰ ਆ ਕੋਈ ਕਹਿੰਦਾ ਮੈਂ ਝਾੜੂ ਦਾ ਪੱਕਾ ਵਰਕਰ ਆ ਕੋਈ ਕਹਿੰਦਾ ਮੈਂ ਬਾਦਲਾਂ ਦਾ ਪੱਕਾ ਵਰਕਰ ਆ ਕੋਈ ਕਹਿੰਦਾ ਮੈਂ ਭਾਜਪਾ ਦਾ ਪੱਕਾ ਵਰਕਰ ਆ ਉਹ ਤੁਸੀਂ ਤੁਸੀਂ ਇੰਨਾ ਪਾਰਟੀ ਦੇ ਪਿੱਛੇ ਲੜੀਏ ਨੇ ਤੁਸੀਂ ਪੰਜਾਬ ਪਿੱਛੇ ਕਦੋਂ ਲੜੋਗੇ ਤੁਸੀਂ ਆਪਣੇ ਹੱਕਾਂ ਪਿੱਛੇ ਕਦੋਂ ਲੜੋਗੇ ਤੁਸੀਂ ਕਦੋਂ ਜਾਗਰੂਤ ਹੋਵੋਗੇ ਪੋਲੀਟੀਕਲ ਪਾਰਟੀ ਨੂੰ ਛੱਡ ਕੇ ਤੁਸੀਂ ਪੰਜਾਬ ਲਈ ਕਦੋਂ ਲੜੋਗੇ ਪੰਜਾਬ ਨੂੰ ਬਚਾਉਣ ਲਈ ਕਦੋਂ ਲੜੋਗੇ ਇਹਨਾਂ ਦੇ ਪਿੱਛੇ ਤੁਸੀਂ ਕੋ ਕੜਮ ਚੌਧਰੀ ਬਣ ਗਿਆ ਉਹਦਾ ਉਹ ਕੜਮ ਚੌਧਰੀ ਬਣ ਗਿਆ ਇਹਨਾਂ ਤੋਂ ਕਦੋਂ ਬਾਹਰ ਆਓਗੇ ਗੱਲ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦੀ ਗੱਲ ਉਹਨਾਂ ਦੇ ਹੱਕਾਂ ਦੀ ਹੋਣੀ ਚਾਹੀਦੀ ਹੈ ਹਰ ਇੱਕ ਬੰਦਾ ਮੈਨੂੰ ਕਹਿੰਦਾ ਸੋ ਤੁਹਾਨੂੰ ਪੋਲਿਟਿਕਲ ਪਾਰਟੀਆਂ ਨੇ ਦਿੱਤਾ ਕੀ ਹੈ ਜਿਹੜੇ ਤੁਸੀਂ ਪੋਲਿਟਿਕਲ ਪਾਰਟੀਆਂ ਦੀ ਗੱਲ ਕਰਦੇ ਹੋ ਮੈਂ ਚਾਹੁੰਦਾ ਮੇਰੀ ਇਹ ਮਨ ਦੇ ਵਿੱਚ ਸੋਚ ਹੈ ਮੇਰੀ ਦਿੱਲੀ ਦੀ ਰਾਜਨੀਤੀ ਨੂੰ ਮੈਂ ਬਿਲਕੁਲ ਪਸੰਦ ਨਹੀਂ ਕਰਦਾ ਮੈਂ ਚਾਹੁੰਦਾ ਕਿ ਪੰਜਾਬ ਦੀ ਕੋਈ ਖੇਤਰੀ ਪਾਰਟੀ ਖੇਤਰੀ ਲੋਕ ਪੰਜਾਬ ਦੀ ਗੱਲ ਕਰਨ ਉਹ ਕਿਤੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਨ ਇਹੋ ਜਿਹੇ ਲੋਕ ਇਕੱਠੇ ਹੋਣਗੇ ਮੈਂ ਇਹੋ ਜਿਹੇ ਰਾਜਨੀਤਿਕ ਬੰਦਿਆਂ ਦਾ ਸਾਥ ਵੀ ਦੇਵਾਂਗਾ ਪਰ ਸਾਫ਼ ਗੱਲ ਕਹਿਣਾ ਵੀ ਜਿਹੜੇ ਕੋਈ ਪੰਜਾਬ ਦੀ ਗੱਲ ਕਰਨ ਕਾਂਗਰਸ ਕਾ ਕਾਂਗਰਸ ਆ ਬਾਦਲ ਦਲ ਜਾਂ ਦੂਜੇ ਤੀਜੇ ਦਲ ਇਹਨਾਂ ਦੇ ਨਾਲ ਅਸੀਂ ਕਦੇ ਜਿਹੜੇ ਇਹਨਾਂ ਨੇ ਪੰਜਾਬ ਨੂੰ ਲੁੱਟ ਹੀ ਲਿਆ ਜਿਹੜੇ ਝਾੜੂ ਵਰਗਾਂ ਨੇ ਪੰਜਾਬ ਨੂੰ ਲੁੱਟ ਹੀ ਲਿਆ ਉਹਨਾਂ ਦੀ ਅਸੀਂ ਗੱਲ ਕਿਉਂ ਕਰਾਂਗੇ ਇਹ ਗੱਲ ਕਹਿਣਾ ਥੋੜੀ ਜਾਗਣ ਦੀ ਲੋੜ ਹੈ ਹੱਥ ਧੋ ਕੇ ਸਰਕਾਰਾਂ ਮੇਰੇ ਪਿੱਛੇ ਪਈਆਂ ਪਈਆਂ ਨੇ ਹੱਥ ਧੋ ਕੇ ਪੋਲੀਟੀਕਲ ਲੀਡਰ ਮੇਰੇ ਪਿੱਛੇ ਪਏ ਪਏ ਨੇ ਯਾਰ ਤੁਸਾਨੂੰ ਇਹ ਚੀਜ਼ ਤੁਸੀਂ ਤੁਸੀਂ ਠੀਕ ਆ ਤੁਸੀਂ ਕੁਰਸੀਆਂ ਹੰਡਾ ਰਹੇ ਹੋ ਤੁਸੀਂ ਪਾਵਰਾਂ ਹੰਡਾ ਰਹੇ ਹੋ ਯਾਰ ਕੀ ਮੈਂ ਮਾੜਾ ਕਰਤਾ ਮੈਂ ਪੋਲਿਟਿਕਲ ਬੰਦੇ ਨੂੰ ਪੁੱਛਦਾ ਜੋ ਤੁਸੀਂ ਰਾਜਨੀਤਿਕ ਬੰਦੇ ਜੋ ਸਰਕਾਰ ਮੇਰੇ ਨਾਂ ਮਗਰ ਪਈ ਪਿਆ ਮੈਂ ਕੀ ਮਾੜਾ ਕਰਤਾ ਮੈਨੂੰ ਕੋਈ ਪੁਲਿਸ ਅਫਸਰ ਇਹ ਗੱਲ ਦੱਸ ਦੇ ਪੁਲਿਸ ਵਾਲੇ ਭਰਾ ਨੇਗੇ ਅਫਸਰ ਜਾਂਦਿਆਂ ਜਾਣਸਰ ਜਦੋਂ ਮੈਂ ਜਾਣਾਂ ਉਹਨਾਂ ਨੂੰ ਜੋ ਦੇਖਦਾ ਯਾਰ ਪੁਲਿਸ ਅਫਸਰਾਂ ਦੀ ਪਤਾ ਕੀ ਗੱਲ ਹੁੰਦੀ ਹੈ ਉਹੀ ਗੱਲ ਮੈਨੂੰ ਮੈਂ ਪੁਲਿਸ ਅਫਸਰਾਂ ਨੂੰ ਇਹ ਗੱਲ ਪੁੱਛਣਾ ਚਾਹਣਾ ਜਿਹੜੇ ਪੁਲਿਸ ਅਫਸਰ ਨੇ ਜਾਂ ਕੋਈ ਆਪਣੇ ਹੋਰ ਅਫਸਰ ਨੇ ਰੈਵਨਿਊ ਡਿਪਾਰਟਮੈਂਟ ਜਿਹੜੇ ਉਹ ਵੀ ਮੈਨੂੰ ਕੱਲ ਦੱਸੋ ਜਦੋਂ ਤੂੰ ਮੈਂ ਜਾਣਾਂ ਥੋਨੂੰ ਇਹਨਾਂ ਵਿੱਚ ਚੁੱਪਦਾ ਕਿਉਂ ਆ ਮੈਂ ਇੱਕ ਵੀ ਗੱਲ ਦੱਸਦਾ ਮੈਂ ਮਾੜਾ ਕੀ ਕੀਤਾ ਮੈਨੂੰ ਕੱਲ ਦੱਸ ਦੋ ਵੀ ਆ ਮਾੜਾ ਕੀਤਾ ਇੱਥੇ ਬੰਦਾ ਦਬ ਇਹ ਬੰਦਾ ਵਿੱਕ ਗਿਆ ਬੰਦਾ ਹੋ ਕਰ ਗਿਆ ਯਾਰ ਗੱਲ ਲੋਕਾਂ ਦੇ ਦੀ ਗੱਲ ਆ ਲੋਕਾਂ ਦੇ ਹੱਕਾਂ ਦੀ ਗੱਲ ਆ ਗੱਲ ਪੰਜਾਬ ਦੀ ਆ ਅਸੀਂ ਇਹਦੇ ਲਈ ਬੋਲਦੇ ਆ ਤਾਂ ਥੋਨੂੰ ਇਹਨੇ ਮਾੜੇ ਕਿਉਂ ਲੱਗਦੇ ਆ ਯਾਰ ਤੁਹਾਡੇ ਇੱਕ ਤੁਸੀਂ ਆਪਣੇ ਆਪਣੇ ਆਪ ਨੂੰ ਮੈਂ ਇੱਕ ਤੁਹਾਨੂੰ ਥੋੜੂ ਸਵਾਲ ਕਰਦਾ ਵੀ ਜਿਹੜਾ ਤੁਸੀਂ ਫਰਜ਼ ਕਰ ਤੁਸੀਂ ਸਰਕਾਰਾਂ ਅੱਗੇ ਤੁਹਾਡੇ ਅੰਦਰ ਲੋਬ ਲਾਲਚ ਦੀ ਜਿਹੜੀ ਤੁਹਾਡੇ ਅੰਦਰ ਗੱਲ ਚੱਲ ਰਹੀ ਹੈ ਹਰ ਇੱਕ ਅਫਸਰ ਨੂੰ ਜਾਂ ਲੀਡਰ ਨੂੰ ਇਹ ਹੁੰਦਾ ਹੈ ਪੈਸਾ ਇਕੱਠਾ ਕਰਨਾ ਪੈਸਾ ਇਕੱਠਾ ਕਰਕੇ ਲੈ ਕੇ ਕਿੱਥੇ ਜਾਓਗੇ ਮੈਂ ਕਹਿੰਦਾ ਵੀ ਮੈਂ ਪੈਸਾ ਕਮਾਇਆ ਕੋਈ ਬੰਦਾ ਸਾਬਤ ਕਰਕੇ ਦਿਖਾਵੇ ਵੀ ਦੋ ਨੰਬਰ ਦਾ ਪੈਸਾ ਹੋਵੇ ਕਿਤੋਂ ਵੀ ਜਿਹੜਾ ਤੁਸੀਂ ਪੈਸਾ ਦੋ ਨੰਬਰ ਤੱਕ ਕਮਾ ਰਹੇ ਹੋ ਲੋਕਾਂ ਦੇ ਹੱਕ ਖਾ ਰਹੇ ਹੋ ਇਹ ਪੈਸਾ ਤੁਸੀਂ ਲੈ ਕੇ ਕਿੱਥੇ ਜਾਓਗੇ ਯਾਰ ਆਖਰ ਨੂੰ ਮੈਨੂੰ ਇੱਕ ਗੱਲ ਦੱਸੋ ਜੋ ਤੁਹਾਡੀ ਮੌਤ ਹੋਣੀ ਹੈ ਤੁਸੀਂ ਮਰਨਾ ਜੇ ਤੁਹਾਨੂੰ ਮੌਤ ਆ ਗਈ ਮੌਤ ਹੁੰਦੇ ਥੋਡੇ ਜਿਹੜੇ ਨਾਲ ਤੁਹਾਡੀ ਬਣਾਈ ਹੋਈ ਪ੍ਰਾਪਰਟੀ ਤੁਹਾਡੇ ਨਾਲ ਜਾਊਗੀ ਤੁਹਾਡਾ ਕੀਤਾ ਹੋਇਆ ਧਨ ਸਮਾਨ ਪੈਸਾ ਇਕੱਠਾ ਤੁਹਾਡੇ ਨਾਲ ਜਾਊਗਾ ਤੁਹਾਡੀ ਲਾਗਾਂ ਤੁਹਾਡੇ ਜਿਹੜਾ ਬੜੇਪਾ ਆਉਂਦਾ ਜਦੋਂ ਤੁਸੀਂ ਇਹੋ ਜਿਹਾ ਪੈਸਾ ਕਟਾ ਕਰਿਆ ਤੁਹਾਡੇ ਲਾ ਲਾ ਤੁਹਾਡੇ ਸਿਰਚ ਜੁੱਤੀਆਂ ਮਾਰੂਗੀ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ ਜੋ ਤੁਹਾਡੀ ਮੌਤ ਆਊਗੀ ਤੁਹਾਡੇ ਨਾਲ ਤੁਹਾਡਾ ਸਰੀਰ ਵੀ ਨਹੀਂ ਜਾਣਾ ਤੁਹਾਡੇ ਨਾਲ ਕੱਖ ਨਹੀਂ ਜਾਣਾ ਤੁਹਾਡੇ ਨਾਲ ਕੀਤਾ ਹੋਇਆ ਕਰਮ ਜਾਣਾ ਜਿਹੜਾ ਤੁਸੀਂ ਕਰਮ ਕਰਕੇ ਗਿਓ ਜਦੋਂ ਤੁਹਾਡੀ ਮੌਤ ਹੋਊਗੀ ਨਾ ਤੁਹਾਡੇ ਨਾਲ ਕਿਸੇ ਚੀਜ਼ ਦੇ ਨਾਲ ਨਹੀਂ ਜਾਣਾ ਤੁਹਾਡੇ ਨਾਲ ਇੱਕ ਚੀਜ਼ ਦੇ ਨਾਲ ਜਾਣਾ ਕੀਤਾ ਹੋਇਆ ਕਰਮ ਬੰਦਾ ਕਰਮ ਕਿੱਸਾ ਕਰਕੇ ਗਿਆ ਉਹ ਤੁਹਾਡੇ ਨਾਲ ਜਾਣਾ ਇਸ ਕਰਕੇ ਤੁਸੀਂ ਜਿਹੜਾ ਕਰਮ ਕਰ ਰਹੇ ਹੋ ਤੁਸੀਂ ਨਰਕਾਂ ਦੇ ਭਾਗੀ ਬਣ ਰਹੇ ਹੋ ਜੇ ਤੁਹਾਡੇ ਕੋਲੇ ਇਸ ਟਾਈਮ ਰਾਜ ਗੱਦੀ ਹੈ ਬਾਣੀ ਕਹਿੰਦੀ ਹੈ ਤਪੋ ਰਾਜ ਰਾਜੋਂ ਨਰਕ ਕੀਤੀ ਹੋਈ ਬੰਦਰੀ ਬੰਦ ਕੀ ਉਹਨੂੰ ਰਾਜ ਗੱਦੀ ਤੇ ਬਿਠਾਉਂਦੀ ਆ ਬੈਠਾ ਹੋਇਆ ਬੰਦਾ ਰਾਜ ਗੱਦੀ ਤੇ ਪਾਵਰ ਵਾਲੀ ਗੱਦੀ ਤੇ ਬੈਠਾ ਹੋਇਆ ਬੰਦਾ ਐਸੇ ਪਾਪ ਕਮਾਉਂਦਾ ਕਿ ਉਹਨੂੰ ਐਸੇ ਜੋਨਾ ਹਟਾਉਣੀਆਂ ਪੈਂਦੀਆਂ ਨੇ ਐਸੇ ਨਰਕਾਂ ਦੇ ਵਿੱਚ ਜਾਂਦਾ ਤੁਸੀਂ ਮਾੜਾ ਜਿਹਾ ਸੋਚ ਵਿਚਾਰ ਲਓ ਵੀ ਤੁਹਾਡੇ ਨਾਲ ਹੋਣਾ ਕੀ ਹੈ ਮੇਰੇ ਵਰਗੇ ਬੰਦੇ ਨੂੰ ਤੁਸੀਂ ਆ ਮਾਰ ਸਕਦੇ ਹੋ ਮਾਰਨ ਤੋਂ ਬਿਲਕੁਲ ਨਹੀਂ ਡਰਦੇ ਗੁਰੂ ਮਾਰਿਆ ਦੀ ਕਿਰਪਾ ਜੇਲ੍ਹ ਤੋਂ ਬਿਲਕੁਲ ਨਹੀਂ ਡਰਦਾ ਜੋ ਕੁਝ ਤੁਸੀਂ ਕਰਨਾ ਕਰ ਲਿਓ ਜੇਲ੍ਹਾਂ ਦੇ ਵਿੱਚ ਕੀ ਹੁੰਦਾ ਕੱਟ ਲਾਂਗੇ ਜੇਲਾ ਮੌਤ ਤੋਂ ਬਿਲਕੁਲ ਨਹੀਂ ਡਰਦਾ ਜਦੋਂ ਮੌਤ ਆਣੀ ਉਹ ਤਾਂ ਆ ਜਣੀ ਹੈ ਇਸ ਕਰਕੇ ਮੈਨੂੰ ਸਿਉੜੋ ਨਾ ਜੇ ਤੁਸੀਂ ਚਾਹੋਗੇ ਮੈਂ ਤੁਹਾਡੀ ਉਹ ਮੰਜੀ ਵੀ ਠੋਕੂ ਜਿਹੜਾ ਉਹਦੀ ਉਹ ਝੁੱਕਾ ਪੜੂਗਾ ਜਿ ਤੁਸੀਂ ਯਾਦ ਰੱਖੋਗੇ ਅਗਲੀ ਗੱਲ ਮੇਰੀ ਸੁਣ ਲਓ ਧਿਆਨ ਨਾਲ ਏਜੰਟਾਂ ਨੂੰ ਮੇਰੀ ਏਜੰਟਾਂ ਨਾਲ ਕਿਸੇ ਨਾਲ ਕੋਈ ਪਰਸਨਲ ਰੰਜਿਸ਼ ਨਹੀਂ ਹੈਗੀ ਲੋਕਾਂ ਦਾ ਪੈਸਾ ਜਿਹੜਾ ਬਣਦਾ ਉਹ ਦਿਓ ਅਗਲੇ ਦਾ ਹੱਕ ਦੀ ਕਮਾਈਆ ਦਿਓ ਜੋ ਕੋਈ ਨਈ ਏਜੰਟ ਇਸ ਤਰ੍ਹਾਂ ਆਊਗਾ ਤਾਂ ਉਹਦੀ ਮੰਜੀਪੜੀ ਇਸ ਤਰ੍ਹਾਂ ਹੀ ਠੋਕਾਂਗੇ ਤੁਸੀਂ ਯਾਦ ਰੱਖੋਗੇ ਠੀਕ ਆ ਨਾ ਗੱਲ ਤੇ ਗੱਲ ਕੱਲੀ ਕੱਲੀ ਗੱਲ ਏਜੰਟਾਂ ਦੀ ਨਹੀਂ ਗੱਲ ਲੋਕਾਂ ਦੇ ਹੱਕਾਂ ਲਈ ਖੜੀ ਆ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਤੇ ਗੱਲ ਖੜੀ ਆ ਅੱਜ ਤਿੱਕਰ ਕੋਈ ਬੰਦਾ ਮੈਂ ਗੱਲ ਕਹਿਣਾ ਠੀਕ ਆ ਆ ਦੁੱਕੀ ਤਿੱਕ ਨੂੰ ਮੈਂ ਜਵਾਬ ਹੁਣ ਦੇਣਾ ਵੀ ਨਹੀਂ ਮੈਨੂੰ ਸਾਰੇ ਬੰਦੇ ਨੇ ਕਹੀ ਗਿਆ ਕਹਿੰਦੇ ਤੂੰ ਦੁੱਕੀ ਤਿੱਕ ਨੂੰ ਹਰ ਇੱਕ ਨੂੰ ਚੱਕ ਕੇ ਜਵਾਬ ਦੇਣ ਲੱਗ ਜਾਣਾ ਤੂੰ ਇਹ ਤਾਂ ਇਹ ਤਾਂ ਨਾਲ ਦਾ ਜਿਹਨਾਂ ਦਾ ਕੋਈ ਲੇਬਲ ਹੀ ਨਹੀਂ ਹੈਗਾ ਉਹ ਦੁੱਕੀ ਤਿੱਕ ਨੂੰ ਹੁਣ ਜਵਾਬ ਦੇਣਾ ਨਹੀਂ ਪਰ ਜੇ ਕੋਈ ਬੰਦਾ ਕੋਈ ਕੋਈ ਇਸ ਤਰ੍ਹਾਂ ਕੋਈ ਪ੍ਰੂਫ ਕਰੇ ਕੋਈ ਚੀਜ਼ ਨੂੰ ਮੀਡੀਆ ਤੇ ਪ੍ਰੂਫ ਕਰੇ ਵੀ ਭਾਣਾ ਪ੍ਰੂਫ ਕਰੇ ਵਿੱਦ ਪ੍ਰੂਫ ਵੀ ਆ ਪ੍ਰੂਫ ਆ ਇੱਥੇ ਭਾਣਾ ਗਲਤ ਆ ਉਹ ਦੁੱਕੀ ਤਿੱਕੀ ਆਪਣੇ ਕੋਲੋਂ ਗੱਲਾਂ ਬਣਾ ਕੇ ਛੱਡੀ ਨਾ ਛੱਡੀ ਜਾਣ ਦੇ ਜੇ ਕੋਈ ਵਿੱਦ ਪ੍ਰੂਫ ਗੱਲ ਕਰੂ ਤਾਂ ਉਹਦਾ ਜਵਾਬ ਵੀ ਠੋਕ ਮਾਰਾ ਕੇ ਦੇਊਗਾ ਕੋਈ ਡਰਨ ਧਮਕਾਉਣ ਵਾਲੀ ਕਿਸੇ ਤੋਂ ਡਰਨ ਤਰਨ ਵਾਲੀ ਕੋਈ ਕਿਸੇ ਤੋਂ ਗੱਲ ਨਹੀਂ ਹੈਗੀ ਵਿੱਦ ਪ੍ਰੂਫ ਕੋਈ ਬੰਦਾ ਗੱਲ ਕਰਕੇ ਦਿਖਾਵੇ ਐਵੇਂ ਬਹੁਤ ਲੋਕਾਂ ਦੀਆਂ ਸੁਣ ਰਹੇ ਆ ਗੱਲ ਇਹ ਆ ਗੱਲ ਲੋਕੋ ਮੈਂ ਗੱਲ ਕਹਿਣਾ ਚਾਹਣਾ ਤੁਸੀਂ ਸਮੇ ਅਨੁਸਾਰ ਕਿਸੇ ਬੰਦੇ ਦੀ ਉਸ ਨੂੰ ਸੋਚ ਨੂੰ ਨਹੀਂ ਸਮਝਦੇ ਉਸ ਨੂੰ ਇਹ ਬੰਦਾ ਕਰਨਾ ਕੀ ਚਾਹੁੰਦਾ ਬੰਦੇ ਦੀ ਸੋਚ ਕੀ ਆ ਠੀਕ ਆ ਮੇਰਾ ਬੋਲਣ ਦਾ ਤਰੀਕਾ ਇਹ ਬੋਲਣ ਦਾ ਤਰੀਕਾ ਮੇਰਾ ਕੌੜਾ ਹੋ ਸਕਦਾ ਪਰ ਮੇਰਾ ਦਿਲ ਦੇ ਵਿੱਚ ਜਿਹੜੀ ਬੰਦਾ ਝਾਤ ਮਾਰ ਕੇ ਦੇਖੇ ਕੋਈ ਬੰਦਾ ਮੇਰੇ ਨਾਲ ਬੈਠ ਕੇ ਦੇਖੇ ਮੇਰੇ ਨਾਲ ਬੰਦਾ ਤੁਰ ਕੇ ਦੇਖੇ ਉਹ ਬੰਦਾ ਹੀ ਮੈਨੂੰ ਉਸ ਟਾਈਮ ਹੀ ਸਮਝ ਸਕਦਾ ਕਿਉਂਕਿ ਕੜਤਣ ਭਰਿਆ ਮੇਰਾ ਬੋਲ ਮੇਰੇ ਲਬਜ਼ ਮੇਰੇ ਇਸ ਕਰਕੇ ਨੇਗੇ ਕਿਉਂਕਿ ਇਹ ਲੋਕ ਜਿਹੜੇ ਚੋਹ ਠੱਗ ਨੇ ਕੜਤਣ ਤੋਂ ਬਿਨਾ ਠੀਕ ਨਹੀਂ ਆਉਂਦੇ ਠੀਕ ਹੈ ਇਹਨਾਂ ਦਾ ਜੀ ਜੀ ਬਾਈ ਬਾਈ ਕਹਤੋਂ ਠੀਕ ਨਹੀਂ ਆਉਂਦੇ ਲੋਕ ਇਹ ਇਸ ਕਰਕੇ ਮੈਂ ਜਿਹੜਾ ਕਦੇ ਮਾਰੇ ਕੌੜੇ ਲੱਭ ਜ ਬੋਲਦਾ ਜਿਹੜੇ ਕਿਸੇ ਏਜੰਟ ਨੂੰ ਮੈਂ ਇਹ ਗੱਲ ਕਹਿੰਦਾ ਨਾ ਮੇਰੇ ਨਾਲ ਪੂਰੀ ਪ੍ਰਾਂਜ ਪੂਰੀ ਦੁਸ਼ਮਣੀ ਰੱਖਦਾ ਇਹ ਲੋਕਾਂ ਖਾਤਰ ਦੁਸ਼ਮਣੀ ਪਾਈ ਹੈ ਅਗਲੀ ਗੱਲ ਸੁਣ ਲਓ ਕਿ ਇਹੋ ਜੇ ਘੱਟੋ ਘੱਟ 15 ਤੋਂ 20 ਏਜੰਟ ਹੋਣਗੇ ਜਿਹੜੇ ਘਰ ਆ ਕੇ ਪੈਸਾ ਮੋੜ ਕੇ ਗਏ ਨੇਗੇ ਜੇ ਉਹਨਾਂ ਦੇ ਅਧਿਕਰਮਾ ਨੋਟ ਵੀ ਨਹੀਂ ਲੱਤਾ ਇਹਨਾਂ ਨੇ ਇੱਕ ਫੋਨ ਤੇ ਪੈਸੇ ਮੋੜਤੇ 60 60 70 70 ਲੱਖ ਰੁਪਏ ਘਰੇ ਏਜੰਟ ਮੋੜ ਕੇ ਗਏ ਨੇ ਜੇ ਕਿਸੇ ਨੂੰ ਇਸ ਚੀਜ਼ ਦੀ ਵੀਡੀਓ ਚਲੋ ਜੋ ਕਰਦੇ ਨੇ ਇਹਨਾਂ ਨੇ ਲੋਕਾਂ ਨੇ ਸਾਡੇ ਨੇ ਪਤਾ ਵੀ ਬਾਹਰ ਜਾਵਣਾ ਰਹਿਣਾ ਨਹੀਂ ਜੋ ਕਰਨ ਨੇ ਕਰੀ ਜਾਂਦੇ ਉਹਨਾਂ ਨੇ ਲੋਕਾਂ ਦਾ ਪੈਸਾ ਮੋੜਤਾ ਜੇ ਕਿਸੇ ਨੇ ਵੀਡੀਓ ਕਲਿੱਪ ਚੈੱਕ ਨਹੀਂ ਦੀ ਹੋਵੇ ਦਿਖਾਉਣੀ ਹੋਵੇ ਅਸੀਂ ਦਿਖਾ ਵੀ ਦੇਵਾਂਗੇ ਉਹ ਬਠਿੰਡ ਦੇ ਤੋਂ ਮੁੰਡਾ ਉਹ ਘਰੋਂ ਇਕੱਠਿਆ ਕਰਿਆ ਕਿ 77 ਲੱਖ ਰੁਪਏ ਮੋੜ ਕੇ ਗਿਆ ਕਿੰਨੇ ਏਜੰਟ ਨੇਗੇ ਜਿਨ੍ਹਾਂ ਨੇ ਕਰੋੜਾਂ ਰੁਪਏ ਮੋੜਿਆ ਇਹੋ ਜਿਹੇ ਤਾਂ ਮੈਂ ਵੀਡੀਓ ਨਸਰ ਵੀ ਨਹੀਂ ਕੀਤੀਆਂ ਉਹਨਾਂ ਨੂੰ ਅਸੀਂ ਅਸੀਂ ਉਹਨਾਂ ਨੂੰ ਅਸੀਂ ਉਹਨਾਂ ਨੂੰ ਨਹੀਂ ਜਲੀਲ ਕੀਤਾ ਸੀ ਉਹਨਾਂ ਨੂੰ ਦੀ ਵੀਡੀਓ ਨਹੀਂ ਪਾਈਆਂ ਅਸੀਂ ਹੁਣ ਵੀ ਕਹਨੇ ਆ ਵੀ ਜੇ ਸਾਡਾ ਫੋਨ ਜਾਂਦਾ ਅਗਲੇ ਦਾ ਪੈਸੇ ਮੋੜ ਦੋ ਅਗਲੇ ਦਾ ਖਰਚਾ ਪਾਣੀ ਕੱਟ ਕੇ ਪੈ ਉਹ ਚਲੋ ਤੁਸੀਂ ਕਹਿੰਦੇ ਹੋ ਤੁਸੀਂ ਖਰਚੇ ਦੇ ਵਿੱਚ ਇੰਨੇ ਪੈਸੇ ਕੱਟੇ ਉਹਨਾਂ ਫਾਇਲਡ ਵਾਈਸ ਰਿਫਿਊਜ਼ਲ ਆ ਗਈ ਉਹ ਬਣਾ ਸੀ ਉਹ ਬਣਾ ਸੀ ਕੱਟ ਕੇ ਅਗਲੇ ਦੇ ਜਾਇਜ ਜਦ ਪੈਸੇ ਅਗਲੇ ਪੈਸੇ ਮੋੜੋ ਫਿਰ ਵੀ ਤੁਹਾਨੂੰ 10-20000 ਰੁਪਏ ਬਚਦਾ ਤੁਸੀਂ ਖਰਚੇ ਕੱਟ ਕੇ ਫਿਰ ਵੀ ਤੁਸੀਂ ਅਗਲੇ ਦਾ ਪੈਸੇ ਬਾਕੀ ਵਾਪਸ ਮੋੜ ਦੋ ਯਾਰ 6-6 ਮਹੀਨੇ ਤੁਸੀਂ ਰੱਖ ਕੇ ਸਾਲ-ਸਾਲ ਮਹੀਨੇ ਰੱਖ ਕੇ ਪੈਸੇ ਫਿਰ ਕਿਤੇ ਜਾ ਕੇ 10 ਲੱਖ ਜੋ 2 ਲੱਖ 4 ਲੱਖ ਰੁਪਏ ਵਾਪਸ ਕਰਦੇ ਹੋ ਤੁਸੀਂ ਕਿੱਥੇ ਦੇਣਾ ਦਿਓਗੇ ਕਿੱਥੇ ਇਹ ਜੋ ਕਮਾਈ ਕਮਾਈ ਲੈਣ ਨੂੰ ਲੈ ਕੇ ਜਾਓਗੇ ਮੇਰਾ ਤਾਂ ਸਵਾਲ ਤੁਹਾਡੇ ਅੱਗੇ ਇਹ ਆ 7-7 8-8 ਸਾਲ ਦੇ ਪੈਸੇ ਜਿਹੜੇ ਏਜੰਟ ਦੇ ਨਹੀਂ ਸਿਰੇ ਉਹ ਪੈਸੇ ਕਢਾਏ ਨੇਗੇ ਜਿੰਨਾ ਤੋਂ ਅਸੀਂ ਚਲੋ ਇਹ ਹੁੰਦਾ ਵੀ ਚਲੋ ਯਾਰ ਫੋਨ ਨਹੀਂ ਲਿਖ ਕੇ ਤੇ ਨੰਬਰ ਨਹੀਂ ਲਿਖੇ ਇਹਨਾਂ ਨੇ ਹੁਣ ਲੋਕਾਂ ਨੂੰ ਕਹਿਣਾ ਵੀ ਇਹ ਜਿਹੜੇ ਪੈਸੇ ਨੇ ਕਢਾਏ ਉਹਨਾਂ ਸੀ ਭੁੱਲ ਜਾਂਦੇ ਵੀਡੀਓ ਪਾ ਕੇ ਜਾਂ ਸਾਨੂੰ ਸੰਪਰਕ ਨੰਬਰ ਲਿਖਾ ਕੇ ਜਾਓ ਤੇ ਦੋ ਦੋ ਸਾਲ ਵਾਲੇ ਸਾਲ ਸਾਲ ਲੱਤੇ ਤਾਂ ਪਤਾ ਨਹੀਂ ਕਿੰਨੇ ਕ ਪੈਸੇ ਵਾਪਸ ਕਰਵਾਤੇ ਮੈਂ ਸੱਚੀ ਮੈਨੂੰ ਇਹ ਚੀਜ਼ਾਂ ਅੰਤਾਜਾ ਨਹੀਂ ਹੈਗਾ ਗੁਰੂ ਮਹਾਰਾਜ ਨੇ ਲਾਈਆ ਡਿਊਟੀ ਹੋ ਗਿਆ ਕੰਮ ਠੀਕ ਹੈ ਨਾ ਗੱਲ ਤੇ ਆਪਣੇ ਮਨ ਚ ਜਿਹੜੇ ਗਲਤ ਫ਼ਹਮ ਨੇ ਸਾਰੀਆਂ ਹੀ ਕੱਢ ਦਿਓ ਠੀਕ ਹੈ ਇਹ ਇੰਨਾ ਕੁ ਥੋੜਾ ਨ ਜਿਨ੍ਹਾਂ ਲੋਕਾਂ ਨੇ ਪੈਸੇ ਵਾਪਸ ਮੁੜੇ ਨੇਗੇ ਹੁਣ ਮੈਂ ਗਰਮ ਨੂੰ ਇੱਕ ਬੇਨਤੀ ਕਰਦਾ ਅਪੀਲ ਕਰਦਾ ਤੇ ਹੁਣ ਵੀਡੀਓ ਬਣਾ ਕੇ ਨਾ ਸਾਨੂੰ ਜਰੂਰ ਭੇਜੋ ਜਾਂ ਸਾਨੂੰ ਸੰਪਰਕ ਨੰਬਰ ਲਿਖਾ ਕੇ ਜਾਇਓ ਅਸੀਂ ਜਿਨ੍ਹਾਂ ਲੋਕਾਂ ਨੇ ਪਹਿਲਾਂ ਸ਼ੁਰੂ-ਸ਼ੁਰੂ ਦੇ ਵਿੱਚ ਅਸੀਂ ਫੋਨ ਨੰਬਰ ਲਿਖੀ ਨਹੀਂ ਚਲ ਜੋ ਹੋ ਗਿਆ ਕੰਮ ਸਾਨੂੰ ਕੋਡਾ ਇਸ ਚੀਜ਼ ਦਾ ਇਸ ਸੀਗਾ ਵੀ ਆ ਐਡਾ ਮੁੱਦਾ ਹੋ ਜਾਈਂ ਇੰਨਾ ਕੁਝ ਹੋ ਜੂਸੇ ਨੰਬਰ ਲਿਖੀ ਨਹੀਂ ਸ਼ੁਰੂ-ਸ਼ੁਰੂ ਤੋਂ ਇਹ ਗੱਲ ਇੱਕ ਸਾਲ ਹੋ ਗਿਆ ਅੱਜ ਤੱਕ ਇਹ ਮੁੱਦੇ ਦੇ ਬੋਲਦੇ ਨੂੰ ਲੋਕ ਸਾਡੇ 20 20 50 50000 ਰੁਪਏ ਦੇ ਵਿੱਚ ਵਿਕ ਜਾਂਦੇ ਨੇਗੇ ਜਾ ਕੇ ਏਜੰਟਾਂ ਦੀ ਉਹਨਾਂ ਦੀ ਬੋਲੀ ਬੋਲਣ ਲੱਗ ਜਾਂਦੇ ਨੇ ਇਸ ਕਰਕੇ ਮੈਂ ਇਹ ਬਾਲਾ ਇਹ ਮੈਂ ਵੀਡੀਓ ਪਾਉਣ ਦਾ ਮੇਰਾ ਇੱਕੋ ਹੀ ਮਕਸਦ ਹੋਇਆ ਸੀਗਾ ਮੈਂ ਕਿਹਾ ਯਾਰ ਮੇਰੇ ਚਾਹਣ ਵਾਲੇ ਜਿਹੜੇ ਮੈਨੂੰ ਦਿਲੋਂ ਪਿਆਰ ਕਰਦੇ ਨੇ ਜਿਹੜੇ ਭਾਵੇਂ ਸਿੱਧੂ ਨੂੰ ਆਪਦਾ ਕੋਈ ਕਿਸੇ ਨੂੰ ਛੋਟਾ ਭਰਾ ਮੰਨਦੇ ਨੇ ਕੋਈ ਵੱਡਾ ਭਰਾ ਮੰਨਦੇ ਨੇ ਇਹ ਉਹਨਾਂ ਲਈ ਪਾਈ ਆ ਮੈਂ ਇਹ ਵੀਡੀਓ ਲੀਰਾਂ ਫਕੀਰਾਂ ਦਾ ਇਹ ਕੰਮ ਚੱਲਣਾ ਹੀ ਹੈ ਨਿੰਦਿਆ ਹੋਣੀ ਆ ਹੋਈ ਜਾਵੇ ਕੋਈ ਚੱਕਰ ਨਹੀਂ ਡਾ ਵੀ ਕੋਈ ਗੱਲ ਨਹੀਂ ਜੇ ਨਿੰਦਿਆ ਹੋਊਗੀ ਤਾਂ ਬੰਦੇ ਲਈ ਤਾਂ ਹੀ ਬੰਦਾ ਉੱਪਰ ਜਾਂਦਾ ਹੈ ਨਿੰਦਿਆ ਹੋ ਨਿੰਦਿਆ ਕਰਨੀ ਕਰੋ ਪਰ ਨਿੰਦਿਆ ਉਸ ਚੀਜ਼ ਦੀ ਕਰੋ ਜੇ ਕੋਈ ਤੁਹਾਡੇ ਕੋਲ ਸਬੂਤ ਹੈਗਾ ਐਮੀ ਨਿੰਦਿਆ ਕਰਨ ਦਾ ਕੋਈ ਫਾਇਦਾ ਨਹੀਂ ਠੀਕ ਆ ਨਾ ਗੱਲ ਨਿੰਦਿਆ ਜਿੰਨੀ ਹੁੰਦੀਆ ਕਰੀ ਜਾਂਦੇ ਕੋਈ ਲੀਰ ਅਫ ਕੀਰਾਂ ਦਾ ਕੋਈ ਚੱਕਰ ਨਹੀਂ ਇਹ ਇਹ ਨਿੰਦਿਆ ਸਰਕਤੇ ਹੀ ਅੱਜ ਉਪਰ ਤੱਕਰ ਪਹੁੰਚਾਂਗੇ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਚ ਰੱਖੇ ਨੌਜਵਾਨਾਂ ਨੂੰ ਆਖਸਤੀ ਗੱਲਾਂ ਸਭਾ ਦੇ ਦਿਨ ਚੱਲ ਰਹੇ ਨੇਗੇ ਬੈਰਾਗਮਾਈ ਬੜੇ ਦਿਨ ਚੱਲ ਰਹੇ ਨੇਗੇ ਬਿਰਾਗ ਉਹ ਸਾਡੇ ਸੀਧਾਂ ਨੂੰ ਯਾਦ ਕਰੋ ਸੀਧਾਂ ਦੇ ਚਰਨਾਂ ਦੇ ਵਿੱਚ ਹਰ ਟਾਈਮ ਧਿਆਨ ਧਾਰ ਕੇ ਰੱਖੋ ਉਹਨਾਂ ਇਸ ਕਰਕੇ ਜਿਹੜਾ ਹੋਰ ਵਿਦੇਸ਼ਾਂ ਦੇ ਵਿੱਚ ਨੌਜਵਾਨ ਰਹਿੰਦੇ ਨੇਗੇ ਨੋਜਵਾਨਾਂ ਨੂੰ ਉਹਨਾਂ ਨੂੰ ਇਕੁਇਪਮੈਂਟ ਦਿੱਤਾ ਠੀਕ ਹੈ ਤੁਸੀਂ ਕੰਮਕਾਰ ਆਪਣੇ ਲਈ ਕਰਨ ਲਈ ਗਏ ਹੋ ਵੈਸਟਰਨ ਕਲਚਰ ਨਾਲ ਫੋਲੋ ਕਰਿਓ ਆਪਣੇ ਸ਼ਹੀਦਾਂ ਦੇ ਯਾਦ ਕਰੋ ਉੱਥੇ ਆਪਣੇ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਬੈਠ ਕੇ ਪਾਠ ਕਰੋ ਨਸ਼ਿਆਂ ਤੋਂ ਦੂਰ ਰਹੋ ਮਾੜੀਆਂ ਕਰਤਿਆਂ ਛੱਡੋ ਇੰਨੀਆਂ ਕੁ ਥੋੜਾ ਜਿਹਾ ਬੇਨਤੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ